ਗੁੱਸੇ ਨੂੰ ਹਰ ਪੱਖੋਂ ਹੀ ਸੇਵਨ ਕਰਨਾ ਦੱਸਿਆ ਵਾ, ਤਿਆਗਣਾ ਨਹੀਂ ਦੱਸਿਆ ਵਾ। ਜੇ ਆਮ ਸਧਾਰਨ ਤੌਰ ਤੇ ਕਿਸੇ ਨੂੰ ਪੁੱਛਣ ਵੀ ਗੁੱਸਾ ਸੇਵਨ ਕਰਨਾ ਚਾਹੀਦਾ, ਤਿਆਗਣਾ, ਕਹਿੰਦਾ ਤਿਆਗਣਾ। ਤਿਆਗਣਾ ਦਾ ਮਤਲਬ ਅਗਲੇ ਦਾ ਸਿਰ ਫਾੜਨਾ, ਉਹ ਤਾਂ ਗੁੱਸਾ ਕੱਢਣਾ ਹੋ ਗਿਆ ਨਾ। ਗੁੱਸਾ ਆਪਣੇ ਆਪ ਨੂੰ ਪੀਣ ਵਾਸਤੇ ਹੁੰਦਾ ਹੈ। ਜਦੋਂ ਤੁਹਾਨੂੰ ਗੁੱਸਾ ਆਉਂਦਾ, ਤੁਹਾਡੇ ਬ੍ਰੇਨ ਦੇ ਬਹੁਤ ਸਾਰੇ ਕੈਮੀਕਲ ਚੇਂਜ ਹੋ ਜਾਂਦੇ, ਬਹੁਤ ਸਾਰੇ ਫਲੂਇਡ ਚੇਂਜ ਹੋ ਜਾਂਦੇ ਹੈ, ਉਹ ਵੀ ਤੁਹਾਡੇ ਦਿਲ ਦਾ ਬਹੁਤ ਵੱਡਾ ਨੁਕਸਾਨ ਕਰਕੇ ਜਾਂਦੇ ਹੈ। ਹਿਰਦੇ ਸੇਤੂ ਆਹ ਵਾਲੀ ਮੇਰੀ ਵਾਲੀ ਜਿਹੜੀ ਮੈਂ ਬਣਾਈ ਵੀ ਹੈ, ਇਹਨੂੰ ਤਾਂ ਮੈਂ ਹੁਣ ਇਹ ਕਹਿੰਦਾ ਵੀ ਇਹ ਤਾਂ ਖਾ ਹੀ ਲਿਆ ਕਰੋ। ਹੁਣ ਜਿਹੜੇ ਹਾਲਾਤ ਹੋ ਗਏ ਵੇ ਹੈ, ਜਿਹੜੇ ਵਿਟਾਮਿਨ B12 ਦੀ ਜਾਂ ਵਿਟਾਮਿਨ D ਦੀ ਡਿਫੀਸ਼ੀਐਂਸੀ ਆਉਂਦੀ ਹੈ, ਇਹਦੇ ਦੋ ਹੀ ਚੀਜ਼ਾਂ ਮੈਂ ਨਹੀਂ ਪਾਈਆਂ ਵੀਆਂ, ਲੇਕਿਨ ਇਹ ਤੁਹਾਡੇ ਕੁਦਰਤੀ ਜਿਹੜੀ ਬਣਦੀ ਹੈ ਉਹਨੂੰ ਸਪੋਰਟ ਕਰੇਗੀ, ਰੋਕੇਗੀ ਨਹੀਂ। ਉਹ ਦਵਾਈਆਂ ਰੋਕਦੀਆਂ ਨੇ। ਜਦ ਡਾਕਟਰ ਜਵਾਬ ਦੇ ਦੇਣ
ਹਾਰਟ ਦੇ ਮਾਮਲੇ 'ਚ,
ਹਾਂ, ਫਿਰ ਆ ਜਾਇਆ ਕਰੋ, ਫਿਰ ਮੈਂ ਤੁਹਾਡੇ ਨਾਲ।
ਕਿਆ
ਫਿਰ ਮੈਂ ਤੁਹਾਡੇ ਨਾਲ। ਹੁਣ ਹਾਰਟ ਦਾ ਚਾਹੇ ਕੁਝ ਵੀ ਹੋਵੇ, ਮੈਨੂੰ ਤਾਂ ਹੁਣ ਕੋਈ ਫਰਕ ਨਹੀਂ ਪੈਂਦਾ। ਤੁਹਾਡੇ ਬਾਲ ਲੀਕ ਕਰ ਗਏ, ਤੁਹਾਡਾ ਪੰਪ ਸਲੋ ਹੋ ਗਿਆ, ਤੁਹਾਡਾ ਹਾਰਟ ਐਨਲਾਰਜ ਕਰ ਗਿਆ, ਜੋ ਮਰਜ਼ੀ ਹੋਵੇ, ਦਿਲ ਦੇ ਰੋਗਾਂ ਦਾ ਹੀ ਮੈਂ ਕਰਦਾ।